ਦੋਸਤੋ, ਸ਼੍ਰੀ ਚਮਕੌਰ ਸਾਹਿਬ ਦਾ ਪਹਿਲਾ ਪੂਲ ਫਾਰਮ ਜਿਹੜਾ ਜਸਮਨ ਪੂਲ ਫਾਰਮ ਮੇਰੇ ਭਤੀਜੇ ਦੇ ਨਾਮ ਤੇ, ਤੁਸੀਂ ਦੇਖ ਸਕਦੇ ਹੋ, ਭੁਰੜੇ ਰੋਡ ਸ਼੍ਰੀ ਚਮਕੌਰ ਸਾਹਿਬ। ਅੱਜ ਦਾ ਬਲੌਗ ਇਸੇ ਤੇ ਆ। ਬਿੱਲੇ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਲਓ, ਸਾਹਮਣੇ ਜਿਹੜਾ ਰੋਡ ਸ਼੍ਰੀ ਚਮਕੌਰ ਸਾਹਿਬ ਨੂੰ ਜਾਂਦਾ, ਚਮਕੌਰ ਸਾਹਿਬ ਤੋਂ ਭੂਰਿਆਂ ਰੋਡ ਆ ਇਹ, ਤੇ ਨਾਲ ਹੀ ਆ 6 ਲਾਈਨ ਜਿਹੜੀ ਬਣ ਰਹੀ ਆ ਉਹ ਆ, ਤੇ ਉਹਦੇ ਨਾਲ ਹੀ ਜਿਹੜਾ ਇਹ ਵਾਟਰ ਪਾਰਕ, ਵਾਟਰ ਪੂਲ ਜਿਹੜਾ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਆ ਕਿਸ ਤਰ੍ਹਾਂ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਮੇਨ ਐਂਟਰੀ ਹੈ, ਤੇ ਨਾਲ ਹੀ ਰਾਈਟ ਸਾਈਡ ਤੇ ਪਾਰਕ ਬਣਿਆ ਹੋਇਆ ਬਹੁਤ ਸੋਹਣਾ। ਤੇ ਆਹ ਤੁਸੀਂ ਦੇਖੋ ਐਂਟਰੀ ਹੈ ਮੇਨ, ਬਹੁਤ ਸੋਹਣੀ ਲੌਕ ਟਾਇਲਟ ਲੱਗੀ ਹੋਈ ਹੈ। ਤੇ ਸਾਹਮਣੇ ਜਿਹੜੀ ਫੈਕਟਰੀ ਵੀ ਹੈ ਸਾਡੇ ਭਰਾ ਦੀ, ਸਿਮਰਨ ਇੰਟਰਲੋਕ ਟਾਇਲ, ਦੇਖ ਸਕਦੇ ਹੋ ਤੁਸੀਂ। ਤੇ ਸਾਹਮਣੇ ਵਾਟਰ ਪਾਰਕ ਹੈ, ਤੇ ਕੀ ਰੇਟ, ਕੀ ਛੂਟ ਬੱਚਿਆਂ ਦੇ ਲਈ, ਉਹ ਵੀ ਤੁਹਾਨੂੰ ਸਾਰੀ ਆਪਾਂ ਇਸ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਤੇ ਸਾਹਮਣੇ ਜੇ ਗੱਲ ਕਰੀਏ, ਆ ਛਤਰੀ ਲਟਕ ਰਹੀ ਹੈ, ਧੁੱਪ ਬਹੁਤ ਹੈ ਤੇ ਇੱਥੇ ਖੜ ਕੇ ਛਾਂ ਲੱਗਣ ਲੱਗ ਗਈ ਆ। ਤੇ ਆਹ ਸਾਹਮਣੇ ਜਿਹੜੀ ਐਂਟਰੀ ਹੈ, ਮੇਨ ਐਂਟਰੀ ਹੈ, ਉਹ ਉੱਥੋਂ ਤੁਸੀਂ ਪੈਸੇ ਕਟਾਓ, ਪਰਚੀ ਕਟਾਓ ਤੇ ਸਿੱਧੇ ਅੰਦਰ ਆ ਜਾਓ। ਬਹੁਤ ਵਾਜਬ ਰੇਟ ਆ, ਉਹ ਵੀ ਤੁਹਾਨੂੰ ਐਂਡ ਵੀਡੀਓ 'ਚ ਆਪਾਂ ਜ਼ਰੂਰ ਦੱਸਾਂਗੇ। ਸੋ ਆਹ ਦੇਖੋ ਤੁਸੀਂ, ਬੱਚੇ ਆਨੰਦ ਲੈ ਰਹੇ ਆ ਤੇ ਫੈਮਲੀਆਂ ਵੀ, ਪਰਿਵਾਰ ਵੀ ਜਿਹੜੇ ਆਨੰਦ ਲੈ ਰਹੇ ਆ ਵਾਟਰ ਪਾਰਕ ਦੇ ਵਿੱਚ। ਇੱਧਰਲੀ ਸਾਈਡ ਪਾਣੀ ਘੱਟ ਆ, ਇਸ ਸਾਈਡ ਪਾਣੀ ਜਿਹੜਾ ਜ਼ਿਆਦਾ, ਉਹ ਵੀ ਆਪਾਂ ਪੁੱਛਾਂਗੇ ਕਿੰਨਾ ਪਾਣੀ ਹੈ। ਸੋ ਸਾਰੇ ਜ਼ਰੂਰ ਆਓ, ਸ੍ਰੀ ਚਮਕੌਰ ਸਾਹਿਬ ਦਾ ਪਹਿਲਾ ਪੂਲ ਆ, ਵਾਟਰ ਪਾਰਕ ਆ, ਤੁਸੀਂ ਦੇਖ ਸਕਦੇ ਹੋ। ਸਾਰੇ ਜ਼ਰੂਰ ਪਹੁੰਚਿਓ ਜੀ। ਬਿੱਲੇ ਵੀਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਲਾਓ ਇੱਧਰ ਵੱਜ ਗਈ ਛਾਲ, ਮਾਰ ਦੇ ਵੀ ਛਾਲ। ਲਓ, ਨਿਆਣੇ ਨਜ਼ਾਰੇ ਲੈ ਰਹੇ ਆ ਪੂਰੇ। ਆਹ ਮਾਰੀ ਪੁੱਟੀ ਗੋਟੀ, ਵਾਹ ਜੀ ਵਾਹ, ਕੀ ਬਾਤ ਹੈ। ਚੱਲ ਵੀ ਤੂੰ ਵੀ ਮਾਰ ਛਾਲ। ਲਓ, ਵੱਜਦੇ ਛਾਲਾਂ ਫਿਰ। ਆਓ ਤੁਸੀਂ ਵੀ ਲਾਓ ਨਜ਼ਾਰੇ ਇੱਥੇ ਆ ਕੇ ਪੂਰੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਵਧੀਆ ਵੀਰੇ ਤੂੰ।
ਗਰਮੀ ਕਿੰਨੀ ਹੈ?
ਗਰਮੀ ਬਹੁਤ ਹੈ ਗਰਮੀ।
ਲੈ ਰਹੇ ਨਜ਼ਾਰੇ ਲੋਕੀ ਫਿਰ। ਤੇ ਆਹ ਦੱਸ ਦੀ ਵੀ ਇੱਧਰਲੇ ਪਾਸੇ ਕਿੰਨਾ ਕੁ ਪਾਣੀ ਡੂੰਘਾ, ਇੱਧਰਲੇ ਪਾਸੇ ਬੱਚੇ ਨਹਾ ਰਹੇ ਆ?
ਇੱਧਰ ਕੁ 1.5 ਤੋਂ 2.5 ਫੁੱਟ ਹੀ।
1.5 ਤੋਂ 2.5 ਫੁੱਟ ਆ, ਤੇ ਇੱਧਰਲੇ ਪਾਸੇ?
ਇੱਧਰ 5.5 ਤੋਂ 6 ਦੇ ਵਿੱਚ ਹੈ ਜੀ।
ਜਿਹੜੇ ਇੱਧਰੋਂ ਪਾਣੀ ਅੱਗੇ ਅੱਗੇ ਡੂੰਘਾ ਹੁੰਦਾ ਜਾਂਦਾ?
ਅੱਗੇ ਅੱਗੇ ਡੂੰਘਾ ਹੁੰਦਾ, ਢਲਾਨ ਉੱਧਰ ਹੀ।
ਅੱਛਾ, ਢਲਾਨ ਉੱਧਰ ਰੱਖੀ ਆ, ਉੱਥੇ ਨੇ ਬੰਦਾ ਡੁੱਬ ਜੂਗਾ ਪਰਲੇ ਪਾਸੇ।
ਹਾਂਜੀ ਹਾਂਜੀ, ਪਿੱਛੇ ਤਾਂ ਡੁੱਬੇ ਖਾਵੇ।
ਤੇ ਬੱਚਿਆਂ ਲਈ ਕੀ ਡਿਸਕਾਊਂਟ ਆ ਉਹਦੇ?
ਬੱਚੇ ਲੈ ਕੇ ਜਿਹੜੇ 5 ਸਾਲ ਤੋਂ ਥੱਲੇ ਉਮਰ ਦੇ ਜੀ, ਉਹਨਾਂ ਨੂੰ ਹੈਗਾ 50 ਰੁਪਏ ਟਿਕਟ, ਜਿਹੜੇ ਇਸ ਤੋਂ ਉੱਪਰ ਦੀ ਉਮਰ ਦੇ ਉਹਨਾਂ ਨੂੰ 100 ਦੀ ਟਿਕਟ ਹੈ ਜੀ।
ਚਲੋ, ਬਹੁਤ ਵਾਜਬ ਰੇਟ ਆ, ਇਸ ਰੇਟ ਦੇ ਵਿੱਚ ਤਾਂ ਕੋਈ ਨਹੀਂ ਦਿੰਦਾ। ਤੇ ਖਾਣ ਪੀਣ ਦਾ ਵੀ ਉਰੇ ਪੂਰਾ ਪ੍ਰਬੰਧ ਹੈ ਤੇ ਨਜ਼ਾਰੇ ਲੈ। ਮਾਰ ਇੱਕ ਛਾਲ ਤੂੰ ਵੀ ਜਾ ਕੇ ਮੁੰਡਿਆ, ਮਾਰ ਦੇ ਇੱਕ ਹੋਰ। ਮਾਰ ਦੇ, ਮਾਰ ਦੇ, ਵੀਡੀਓ ਬਣਦੀ ਹੈ ਤੇਰੀ। ਚੱਲ ਵੀ ਮੁੰਡਿਆ, ਮਾਰ ਛਾਲ ਤੂੰ।
ਮਾਰ ਛਾਲ।
ਇਹ ਆਓ ਜਾਂਦਾ ਗੱਭਰੂ, ਚੱਲ ਵੀ ਚੋਬਰਾ ਤੂੰ ਵੀ। ਆਹ ਉਹਦੇ ਹੱਥ ਛੱਡ ਕੇ ਮਾਰੀ ਇਹਨੇ ਵੀ। ਤੇ ਇੱਥੇ ਪਾਣੀ ਹੈਗਾ 6 ਫੁੱਟ ਤੱਕ, ਤੇ ਇੱਥੇ ਵੀ 2.5, 3 ਫੁੱਟ, 3 ਫੁੱਟ।
ਹਾਂਜੀ, 2.5 ਫੁੱਟ।
ਸੋ ਅਪੀਲ ਕਰਦੇ ਵੀ ਸਾਰੇ ਜ਼ਰੂਰ ਆਓ।
ਹਾਂਜੀ ਹਾਂਜੀ, ਜ਼ਰੂਰ।
ਸੋ ਮੈਂ ਵੀ ਅਪੀਲ ਕਰਦਾ ਵੀ ਸਾਰੇ ਜ਼ਰੂਰ ਆਓ, ਗਰਮੀ ਹੈ, ਕੋਈ ਜ਼ਿਆਦਾ ਨਹੀਂ ਹੈ ਕਿ ਬੱਚਿਆਂ ਦੇ 50 ਰੁਪਏ 5 ਸਾਲ ਤੋਂ ਹੇਠਾਂ, ਬਾਕੀ ਫੈਮਿਲੀ ਦੇ ਜਿੰਨੇ ਪਰ ਪਰਸਨ ਆ 100 ਰੁਪਏ। ਤੁਸੀਂ ਦੇਖ ਸਕਦੇ ਹੋ ਬੱਚੇ, ਫੈਮਿਲੀ ਸਾਰੇ ਇੱਥੇ ਨਹਾ ਰਹੇ ਆ, ਇੰਜੋਏ ਕਰ ਰਹੇ ਆ। ਤੁਸੀਂ ਵੀ ਸਾਰੇ ਜ਼ਰੂਰ ਆਓ ਤੇ ਇੰਜੋਏ ਕਰੋ ਜੀ। ਬਹੁਤ ਬਹੁਤ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਸ ਦੇ ਨਾਮ ਤੇ ਬਣਿਆ ਵਾਟਰ ਪਾਰਕ, ਉਹ ਵੀ ਦੱਸ ਦਿਓ।
ਹਾਂਜੀ, ਇਹ ਸਾਡਾ ਭਤੀਜਾ ਜੀ ਜਸਮਨਪ੍ਰੀਤ।
ਅੱਛਾ।
ਉਹਦੇ ਨਾਂ ਤੇ, ਉਹਨੂੰ ਬਹੁਤ ਸ਼ੌਂਕ ਸੀ ਦਰਅਸਲ ਨਹਾਉਣ ਦਾ।
ਅੱਛਾ।
ਹਾਂਜੀ ਹਾਂ, ਉਹਦੇ ਨਾਂ ਤੇ ਬਣਿਆ ਜੀ ਜਸਮਨ ਪੂਲ ਫਾਰਮ।
ਠੀਕ ਆ ਜੀ। ਤੇ ਇੱਥੇ ਖਾਣ ਲਈ ਕੀ ਕੀ ਹੁੰਦਾ?
ਖਾਣ ਲਈ ਫਾਸਟ ਫੂਡ ਦਾ ਖਾਸ ਪ੍ਰਬੰਧ ਹੈ।
ਅੱਛਾ।
ਹਾਂਜੀ, ਤੇ ਰੋਟੀ ਪਾਣੀ ਦਾ ਖਾਸ ਪ੍ਰਬੰਧ ਹੈ ਜੀ। ਤੇ ਹਾਂਜੀ, ਰਹਿਣ ਲਈ ਕਮਰੇ, ਹਾਂਜੀ।
ਜਿਹੜੇ ਇਨ ਫਿਊਚਰ ਆਣਗੇ ਜਾਂ ਬਣ ਚੁੱਕੇ ਹਲੇ?
ਬਸ ਇਹ ਬਸ ਕੁਛ 10 ਕੁ ਦਿਨਾਂ ਦੇ ਵਿੱਚ ਆਪਣਾ ਸਭ ਕੁਝ ਰੈਡੀ ਹੋਊਗਾ ਜੀ।
ਜਿੱਦਾਂ ਕੋਲਡ ਡਰਿੰਕ ਉਰੇ ਪਏ ਆ, ਕੀ ਰੇਟ ਤੇ ਦਿੰਦੇ ਆਪਾਂ ਕੋਲਡ ਡਰਿੰਕ? ਬਾਜ਼ਾਰ ਵਾਲਾ ਰੇਟ ਆ ਜਾਂ ਥੋੜਾ ਰੇਟ ਜ਼ਿਆਦਾ?
ਨਹੀਂ ਨਹੀਂ, ਸੇਮ ਰੇਟ ਹੈ ਜੀ।
ਜੋ ਬਾਜ਼ਾਰ 'ਚ ਰੇਟ ਆ ਉਹ?
ਹਾਂਜੀ ਹਾਂ, ਸੇਮ ਰੇਟ ਤੇ ਮਿਲੂਗਾ ਜੀ।
ਤੇ ਪੂਲ ਦਾ ਕੀ ਰੇਟ ਆ ਨਹਾਉਣ ਦਾ?
ਪੂਲ ਦਾ ਜੀ ਆਪਣਾ ਵਨ ਪਰਸਨ 100 ਰੁਪਏ ਸੀ।
ਠੀਕ ਆ। ਬੱਚਿਆਂ ਦਾ?
ਬੱਚਿਆਂ ਦਾ 5 ਈਅਰ ਤੋਂ ਥੱਲੇ ਜੀ, ਉਹਦਾ ਆਪਣਾ 50 ਰੁਪਏ ਹੈ ਜੀ।
ਠੀਕ ਆ ਜੀ।
ਹਾਂਜੀ, ਹਾਂਜੀ।
ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ ਹਾਂ।
ਤੇ ਕੰਮ ਕਿਸ ਤਰ੍ਹਾਂ ਚੱਲ ਰਿਹਾ ਜੀ?
ਬਹੁਤ ਵਧੀਆ ਚੱਲ ਰਿਹਾ ਜੀ।
ਕਿਉਂਕਿ ਪਹਿਲਾ ਪੂਲ ਬਣਿਆ ਉਰੇ ਜੇ ਆਪਾਂ ਗੱਲ ਕਰੀਏ ਚਮਕੌਰ ਸਾਹਿਬ ਦੇ ਵਿੱਚ, ਹੈ ਨਾ?
ਹਾਂਜੀ, ਹਾਂਜੀ, ਹਾਂ।
ਚਲੋ, ਬਿੱਲੇ ਵੀਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਹਾਂ, thank you।
ਕਿੱਥੇ ਆ ਬਿੱਲਾ ਅੱਜ?
ਉਹ ਗਿਆ ਬਾਈ, ਉਹ ਤਾਂ ਤੁਹਾਨੂੰ ਪਤਾ ਹੀ ਆ, ਉਹ ਬਾਹਰੇ ਰਾਜਨੀਤੀ 'ਚ ਰਹਿੰਦਾ, ਬਾਹਰ ਹੀ ਰਹਿੰਦਾ ਉਹ, ਕਿੱਥੇ ਉਹਦਾ ਟਾਈਮ ਕਿੱਥੇ ਇੱਥੇ।
ਚਲੋ ਭਾਈ ਬਿੱਲੇ, ਬਹੁਤ ਬਹੁਤ ਮੁਬਾਰਕਾਂ ਤੈਨੂੰ ਭਾਈ।
ਹਾਂਜੀ।
ਤੇ ਸਾਰੇ ਜਰੂਰ ਆਇਓ, ਵਿਜ਼ਿਟ ਕਰਿਓ ਇੱਥੇ। ਤੇ ਗੂਗਲ ਪੇ ਵੀ ਤੁਸੀਂ ਕਰ ਸਕਦੇ ਹੋ, ਤੁਹਾਡੇ ਕੋਲ ਕੈਸ਼ ਨਹੀਂ ਹੈਗਾ ਜੀ। ਬਹੁਤ ਬਹੁਤ ਮੁਬਾਰਕਾਂ, ਵੀਡੀਓ ਸਾਰੇ ਸ਼ੇਅਰ ਕਰ ਦਿਓ।